ਹਾਂਜੀ ਦੋਸਤੋ, ਲੈ ਕੇ ਆਏ ਆ ਵੀਡੀਓ ਖਿਆਲਾ ਮਾਨਸਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਤੇ ਗੁੰਮਟੀ ਕਲਾਂ ਦੇ kabaddi ਕੱਪ ਦਾ ਤਾਂ ਤੁਹਾਨੂੰ ਫਾਈਨਲ ਰਿਜ਼ਲਟ ਪਤਾ ਹੀ ਹੋਣਾਗਾ। ਉੱਥੋਂ ਬਲਕਰਨ ਕਲਿਆਣ ਸੁੱਖੇ ਵਾਲਾ ਬੈਸਟ ਰੇਡਰ ਬਣਿਆ ਤੇ ਸੀਲੂ ਬਾਹੂ ਅਕਬਰਪੁਰ ਬੈਸਟ ਜਾਫੀ ਬਣਿਆਗਾ। ਤੇ ਕਲਿਆਣ ਸੁੱਖਾ ਤੇ ਦੁੱਲੇਵਾਲ ਦੀਆਂ ਟੀਮਾਂ ਦੇ ਵਿਚਕਾਰ ਫਾਈਨਲ ਮੈਚ ਹੋਇਆ ਸੀ ਤੇ ਕਲਿਆਣ ਸੁੱਖੇ ਦੀ ਟੀਮ ਫਸਟ ਰਹੀ ਤੇ ਦੁੱਲੇਵਾਲ ਦੀ ਟੀਮ ਸੈਕੰਡ ਰਹੀ ਸੀਗੀ। ਤੇ ਖਿਆਲੇ ਦੇ kabaddi ਟੂਰਨਾਮੈਂਟ ਤੇ ਗੁੰਮਟੀ ਕਲਾਂ ਦੇ kabaddi ਟੂਰਨਾਮੈਂਟ ਨਾਲ ਇੱਕ ਜੁੜੀ ਤੁਹਾਨੂੰ ਗੱਲ ਦੱਸਾਂਗੇ, ਉਹ ਵੀ ਕਿਸ ਤਰ੍ਹਾਂ ਕਿਸਮਤ ਬਦਲਦੀ ਹੈ ਖਿਡਾਰੀ ਦੀ। ਤੇ ਗੱਲ ਕਰਦੇ ਹਾਂ ਖਿਆਲਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ ਪੈਂਤੀ ਹਜ਼ਾਰ ਤੇ ਦੂਜਾ ਇਨਾਮ ਪੱਚੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਮਲੇਸ਼ੀਆ ਦੇ ਵੀਜ਼ੇ ਦਿੱਤੇ ਗਏ ਸਨ ਤੇ ਨਾਲ ਇਕਵੰਜਾ ਇਕਵੰਜਾ ਸੌ ਰੁਪਏ ਦਿੱਤਾ ਗਿਆ ਸੀਗਾ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਖੀਵਾ ਤੇ ਗੁਰੂਸਰ ਦੀਆਂ ਟੀਮਾਂ ਦੇ ਵਿਚਕਾਰ ਤੇ ਇੱਥੋਂ ਗੁਰੂਸਰ ਦੀ ਟੀਮ ਫਸਟ ਰਹੀ ਸੀ ਤੇ ਖੀਵੇ ਦੀ ਟੀਮ ਸੈਕੰਡ ਰਹੀ ਸੀਗੀ। ਤੇ ਇੱਥੋਂ ਦੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆ ਘੋੜਾ ਗੁਰੂਸਰ ਵਾਲਾ, ਚਾਰ ਕਬੱਡੀਆਂ ਪਾ ਕੇ ਚਾਰ ਨੰਬਰ ਲਈ ਤੇ ਤੇ ਮੁੰਡਾ ਮਲੇਸ਼ੀਆ ਦੇ ਵੀਜ਼ੇ ਦਾ ਬੈਸਟ ਰੇਡਰ ਬਣਿਆਗਾ। ਤੇ ਹੁਣ ਤੁਹਾਨੂੰ ਦੱਸਦੇ ਕਿਵੇਂ ਖਿਡਾਰੀ ਦੀ ਕਿਸਮਤ ਬਦਲਦੀ ਹੈਗੀ। ਤੇ ਮੀਨਾ ਜਖੇਪਲ ਵਾਲਾ ਜਿਹੜਾ ਇੱਥੇ ਬੈਸਟ ਜਾਫੀ ਬਣਿਆਗਾ, ਉਹ ਗੁੰਮਟੀ ਕਲਾਂ ਦੇ kabaddi ਕੱਪ ਤੇ ਫਾਈਨਲ ਦੇ ਵਿੱਚ ਸੀਲੂ ਦੀ ਟੀਮ ਦੇ ਵਿਰੁੱਧ ਖੇਡ ਰਿਹਾ ਸੀਗਾ, ਯਾਨੀ ਕਿ ਦੁੱਲੇਵਾਲ ਦੀ ਟੀਮ ਦੇ ਵਿੱਚ ਖੇਡ ਰਿਹਾ ਸੀਗਾ। ਉੱਥੋਂ ਬੈਸਟ ਜਾਫੀ ਨਹੀਂ ਬਣ ਸਕਿਆ, ਪਰ ਉੱਥੇ ਵੀ ਖੇਡ ਮੁੰਡੇ ਨੇ ਵਧੀਆ ਦਿਖਾਈ। ਤੇ ਇੱਥੇ ਆਇਆ ਮੁੰਡਾ, ਇੱਥੇ ਦੇਰ ਰਾਤ ਤੱਕ ਟੂਰਨਾਮੈਂਟ ਚੱਲਿਆ ਸੀ ਤੇ ਦੂਜੇ ਖਾਵਣੀ ਤੀਜੇ ਰਾਊਂਡ ਦੇ ਵਿੱਚ ਇੱਥੇ ਉਹ ਪਹੁੰਚ ਗਿਆ ਸੀਗਾ ਤੇ ਇੱਥੇ ਆ ਕੇ ਮੁੰਡੇ ਨੇ ਚੋਟੀ ਦੇ ਜੱਫੇ ਲਾਏ ਤੇ ਮਲੇਸ਼ੀਆ ਦੇ ਵੀਜ਼ੇ ਦਾ ਬੈਸਟ ਜਾਫੀ ਬਣਿਆ ਤੇ ਨਾਲ ਸੁੱਖੀ ਗੁਰੂਸਰ ਵਾਲਾ ਜੁਆਇੰਟ ਬੈਸਟ ਜਾਫੀ ਬਣਿਆ ਸੀਗਾ। ਤੇ ਗੁੰਮਟੀ ਦੇ kabaddi ਕੱਪ ਤੋਂ ਬੈਸਟ ਜਾਫੀ ਨਹੀਂ ਬਣ ਸਕਿਆ, ਪਰ ਇੱਥੇ ਆ ਕੇ ਮੁੰਡੇ ਨੇ ਸਿੱਧਾ ਹੀ ਜਹਾਜ਼ ਦੀ ਬਾਰੀ ਨੂੰ ਹੱਥ ਪਾ ਲਿਆ ਤੇ ਆਪਣੀ ਕਿਸਮਤ ਬਦਲਤੀ ਮੁੰਡੇ ਨੇ। ਤੇ ਹਾਂਜੀ, ਇਹ ਸੀ ਖਿਆਲੇ ਦੇ kabaddi ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।